ਸਤਿ ਸ੍ਰੀ ਅਕਾਲ ਦੋਸਤੋ, ਡਾਕੂ ਤਿੰਨ ਸੌ ਸੱਤ ਚੈਨਲ ਵਾਲਿਆਂ ਬਾਰੇ ਜੇਕਰ ਆਪਾਂ ਗੱਲ ਕਰੀਏ, ਇਸ ਵੀਰ ਨੇ ਥੋੜੇ ਦਿਨ ਪਹਿਲਾਂ ਹੀ ਇੱਕ ਬਲੌਗ ਪਾਇਆ ਸੀ, ਜਿਸ ਦੇ ਵਿੱਚ ਇਸ ਦੀ ਮਾਂ ਬਹੁਤ ਹੀ ਜ਼ਿਆਦਾ ਰੋ ਰਹੀ ਸੀ। ਇਸ ਦੀ ਮਾਂ ਦੇ ਰੋਣ ਦਾ ਕਾਰਨ ਕੀ ਸੀ, ਉਹ ਤੁਹਾਨੂੰ ਆਪਾਂ ਅੱਗੇ ਦੱਸਦੇ ਹਾਂ। ਕਿਉਂਕਿ ਇਹ ਵੀਰ ਪਹਿਲਾਂ ਪਰਿਵਾਰ ਦੇ ਵਿੱਚ ਤਿੰਨ ਜਾਣੇ ਸਨ, ਕਿਉਂਕਿ ਇਹਨਾਂ ਦੇ ਪਾਪਾ ਵੀ ਸੀ ਜੋ ਉਹਨਾਂ ਦੀ ਡੈਥ ਹੋ ਗਈ, ਉਸ ਤੋਂ ਬਾਅਦ ਇਹ ਦੋ ਜਾਣੇ ਹੀ ਰਹਿ ਗਏ ਸੀ। ਤੇ ਇਸ ਤੋਂ ਬਾਅਦ ਇਹਨਾਂ ਦੇ ਪਰਿਵਾਰ ਦੇ ਵਿੱਚ ਇੱਕ ਨਿਊ ਮੈਂਬਰ ਆਇਆ ਤੇ ਇਹਨਾਂ ਦੀ ਵਾਈਫ ਇਹ ਤਿਕੜੀ ਫਿਰ ਤੋਂ ਦੁਬਾਰਾ ਉੱਠ ਖੜੀ। ਇਸ ਦੇ ਨਾਲ ਹੀ ਪ੍ਰਮਾਤਮਾ ਨੇ ਇੱਕ ਕਮੀ ਹੈ ਜਿਹੜੀ ਇਹਨਾਂ ਦੀ ਪਿਓ ਵਾਲੀ, ਉਹ ਹੋਰ ਪੂਰੀ ਕਰ ਦਿੱਤੀ, ਕਿਉਂਕਿ ਇਹਨਾਂ ਦੇ ਘਰ ਇੱਕ ਨਵਾਂ ਬੱਚਾ ਆਉਣ ਵਾਲਾ ਹੈ। ਤੇ ਇਸ ਦੇ ਨਾਲ ਹੀ ਜਦੋਂ ਇਹਨਾਂ ਦੇ ਮਾਂ ਨੇ ਜਿਹੜੇ ਤਿੰਨ ਚਾਰ ਦਿਨ ਪਹਿਲਾਂ ਵਲੌਗ ਪਾਇਆ ਸੀ, ਉਸ ਵੀਡੀਓ ਦੇ ਵਿੱਚ ਬਹੁਤ ਹੀ ਜ਼ਿਆਦਾ ਭੁੱਬਾਂ ਮਾਰ ਕੇ ਰੋ ਰਹੇ ਸੀ। ਉਸ ਦਾ ਕਾਰਨ ਇਹ ਸੀ ਕਿ ਇਹਨਾਂ ਨੇ ਦੱਸਿਆ ਵੀ ਚਾਹੇ ਅਸੀਂ ਹੱਸ ਕੇ ਜਿੰਨੀਆਂ ਮਰਜ਼ੀ ਵੀਡੀਓਜ਼ ਬਣਾਉਂਦੇ ਰਹਿੰਦੇ ਹਾਂ, ਪਰ ਕਦੇ ਨਾ ਕਦੇ ਪਿਓ ਦੀ ਕਮੀ ਹੈ ਜਿਹੜੀ ਮਹਿਸੂਸ ਹੁੰਦੀ ਹੈ। ਐਸੇ ਨਾਲ ਹੀ ਇਹਨਾਂ ਨੇ ਦੱਸਿਆ ਵੀ ਉਸ ਦਿਨ ਇਹਨਾਂ ਦੀ ਮਾਂ ਦਾ ਮਨ ਬਹੁਤ ਹੀ ਜ਼ਿਆਦਾ ਦੁਖੀ ਸੀ, ਕਿਉਂਕਿ ਉਹ ਇਹਨਾਂ ਦੇ ਪਿਓ ਨੂੰ ਯਾਦ ਕਰ ਕਰਕੇ ਬਹੁਤ ਜ਼ਿਆਦਾ ਰੋ ਰਹੀ ਸੀ, ਜਿਸ ਦੇ ਨਾਲ ਇਹਨਾਂ ਦੀ ਮਾਂ ਦੀ ਸਿਹਤ ਵੀ ਵਿਗੜੀ। ਇਸ ਦੇ ਨਾਲ ਹੀ ਵੀਰ ਨੇ ਦੱਸਿਆ ਵੀ ਚਾਹੇ ਅਸੀਂ ਦੁਬਾਰੇ ਤੋਂ ਤਿੰਨ ਜਾਣੇ ਹੋ ਗਏ ਹਾਂ ਤੇ ਹੁਣ ਅਸੀਂ ਚਾਰ ਜਾਣੇ ਵੀ ਹੋਣ ਵਾਲੇ ਹਾਂ, ਪਰ ਫਿਰ ਵੀ ਜਿਹੜੀ ਮੇਰੇ ਪਿਓ ਦੀ ਕਮੀ ਹੈ ਕੋਈ ਨਹੀਂ ਪੂਰੀ ਕਰ ਸਕਦਾ। ਇਸ ਦੇ ਨਾਲ ਹੀ ਇਹਨਾਂ ਨੇ ਕਿਹਾ ਵੀ ਚਾਹੇ ਅਸੀਂ ਹੱਸਦੇ ਹੋਏ ਜਿੰਨੀਆਂ ਮਰਜ਼ੀ ਵੀਡੀਓਜ਼ ਬਣਾਈਏ, ਆਪਣੇ ਫੈਨਸ ਨੂੰ ਜਿੰਨਾ ਮਰਜ਼ੀ ਖੁਸ਼ ਕਰ ਦਈਏ, ਪਰ ਕਿਤੇ ਨਾ ਕਿਤੇ ਪਿਓ ਹੈ ਸਾਡਾ ਦਿਲ ਦੇ ਵਿੱਚ ਵਸਦਾ ਹੈ ਤੇ ਉਸ ਦੀ ਯਾਦ ਹੈ ਜਿਹੜੀ ਸਾਨੂੰ ਸਤਾਉਂਦੀ ਹੀ ਰਹਿੰਦੀ ਹੈ। ਇਸੇ ਕਰਕੇ ਉਸ ਦਿਨ ਇਸ ਦੀ ਮਾਂ ਦਾ ਵੀ ਮਨ ਬਹੁਤ ਹੀ ਜ਼ਿਆਦਾ ਦੁਖੀ ਸੀ, ਕਿਉਂਕਿ ਜਦੋਂ ਸਾਡੇ ਦਿਨ ਅੱਜ ਚੰਗੇ ਆ ਗਏ ਤਾਂ ਅਸੀਂ ਆਪਣੇ ਪਿਓ ਨਾਲ ਆਪਣੀਆਂ ਖੁਸ਼ੀਆਂ ਸਾਂਝੀਆਂ ਕਰਨ ਜੋਗੇ ਹੁਣ ਨਹੀਂ ਰਹੇ।